ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਆਹ ਦੇਖੋ ਜੀ, ਆਪਣਾ ਇਹ ਮਿਰਚ ਦਾ ਬੂਟਾ ਸੀਗਾ, ਇਸ ਤੋਂ ਆਪਾਂ ਨੇ ਟਾਹਣੀ ਤੋੜ ਕੇ ਇੱਥੇ ਲਗਾਈ ਸੀ, ਇਹ ਤਾਂ ਚੱਲ ਪਈ। ਤੇ ਆਪਣੇ ਜੋ ਡਾਇਰੈਕਟ ਬੂਟੇ ਲਿਆ ਕੇ ਲਾਏ ਸੀ, ਆਹ ਦੇਖੋ, ਆਹ ਚੀਕੂ ਦੇ ਬੂਟੇ ਕੋਲ ਆਹ ਸੁੱਕ ਗਏ ਤੇ ਇੱਕ ਆਪਣਾ ਉਹ ਕਾਰਨਰ ਦੇ ਵਿੱਚ ਸੀਗਾ, ਉਹ ਵੀ ਸੁੱਕ ਗਿਆ। ਤੇ ਆਪਾਂ ਹੁਣ ਆਹ ਇੱਕ ਹੋਰ ਟਾਹਣੀ ਲਿਆ ਕੇ ਲਾਉਣ ਲੱਗੇ ਹਾਂ। ਦੇਖੋ, ਇਹ ਟਾਹਣੀ ਹੈ, ਕੋਈ ਇਹਦੀ ਜੜ ਨਹੀਂ ਹੈਗੀ। ਦੇਖੋ, ਦੇਖ ਸਕਦੇ ਹੋ ਤੁਸੀਂ, ਇਹ ਡਾਇਰੈਕਟ ਟਾਹਣੀ ਹੈ। ਜਿੱਦਾਂ ਕਿ ਆਪਾਂ ਇਹ ਲਗਾਈ ਸੀ, ਇਸ ਦੀ ਤਰ੍ਹਾਂ ਆਪਾਂ ਇਹ ਲਗਾਉਣ ਲੱਗਾਂਗੇ। ਇਹ ਆਪਣੀ ਕਾਮਯਾਬ ਹੋ ਗਈ, ਜਿਹੜੇ ਉਹ ਬੂਟੇ ਤੇ ਉਹ ਸੁੱਕ ਗਏ। ਦੇਖੋ, ਆਪਣਾ ਇਹ ਬਿਲਕੁਲ ਆਸਾਨੀ ਦੇ ਨਾਲ ਇਸ ਤਰੀਕੇ ਦੇ ਨਾਲ ਟੋਆ ਪੁੱਟ ਕੇ ਗੱਡ ਦੇਣੀ ਹੈਗੀ। ਇਹ ਇਸ ਤਰੀਕੇ ਦੇ ਨਾਲ ਹੀ ਆਸਾਨੀ ਦੇ ਨਾਲ ਚੱਲ ਪਈ, ਜਿੱਦਾਂ ਕਿ ਉਹ ਹੋਈ ਹੈ। ਉਹਦੇ ਦੇਖੋ ਕਿੰਨੀ ਵਧੀਆ ਫਟਾਰ ਹੋ ਰਹੀ ਹੈ ਪੱਤਿਆਂ ਦੀ, ਜਿਹੜੀ ਪਹਿਲਾਂ ਲਾਈ ਹੋਈ ਆਪਾਂ ਨੇ। ਦੇਖੋ ਜੀ, ਆਹ ਮਿਰਚ ਦੇ ਬੂਟੇ ਦੇ ਨਾਲ ਆਪਾਂ ਨੇ ਜੋ ਆਹ ਚੀਕੂ ਦੇ ਬੀਜ ਤੋਂ ਬੂਟਾ ਤਿਆਰ ਕਰਿਆ ਸੀ, ਆਹ ਦੇਖੋ, ਇਹ ਪੱਤੇ ਕੱਢ ਚੁੱਕਾ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਨੀਅਰ ਤੋਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹੈਗੇ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਇਹ ਵਧੀਆ ਹੁਣ ਪੱਤੇ ਕੱਢਣ ਲੱਗ ਗਿਆ ਹੈਗਾ। ਇਹ ਵਧੀਆ ਬੂਟਾ ਹੁਣ ਚੱਲ ਪਿਆ ਹੈਗਾ।